ਆਹ ਸਾਹਮਣੇ ਟਰਾਲੀਆਂ ਇਕੱਠੀਆਂ ਕਰ ਲੈਣ, ਜਿਹੜੇ ਕਿ ਆਪਾਂ ਇੱਕ ਵਲੰਟੀਅਰ ਨਾਲ ਤੋਰਾਂਗੇ, ਤੋਰ ਸਕੀਏ। ਕੱਲੀ ਕੱਲੀ ਟਰਾਲੀ ਵੰਡ ਕੇ ਵਾਪਸ ਇਸੇ ਮੰਡੀ ਦੇ ਵਿੱਚ ਆਉਣਾ। ਜੇ ਕੋਈ ਬੋਰੀ ਵੱਧ ਗਈ ਤਾਂ ਦੱਸ ਦਿਓ, ਘਟ ਗਈ ਤਾਂ ਦੱਸ ਦਿਓ, ਪੂਰੀ ਰਿਪੋਰਟ ਦਿਓ ਸਾਨੂੰ।
ਕਿਸਾਨ ਭਰਾਵੋ, ਜਿਹੜੇ ਪੰਜ ਪਿੰਡ ਬੋਲੇ ਨੇ, ਇਹ ਜਾਓ, ਕਿਉਂਕਿ ਆਪਾਂ ਵੰਡ ਕੇ ਛੇਤੀ ਕੰਮ ਨਿਬੇੜੀਏ। ਆਪਾਂ ਦੁਬਾਰਾ ਉਰੇ ਇਕੱਠੇ ਹੋਣਾ ਹੈ। ਆਪਣਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਲਿਸਟ ਬਣਾਉਣੀ ਹੈ, ਇਹ ਇਤਿਹਾਸ ਬਣਨਾ ਹੈ। ਜਿਹੜਾ ਆਪਾਂ ਨੇ ਮਾਲ ਵੰਡੀ ਆ, ਆਪਾਂ ਇਹ ਨਾ ਹੋਵੇ ਵੀ ਆਪਾਂ ਬੋਰੀਆਂ ਪਿੰਡ ਚੋਂ 50 ਕਰੀਆਂ ਨੇ, ਵੰਡੀਆਂ ਆਪਾਂ 49 ਨੇ, 50 ਕਰੀਆਂ ਨੇ, 50 ਬਣੇ, ਆਪਾਂ ਦੱਸਣਾ ਹੈ ਕੱਲ ਨੂੰ ਵੀ ਇਹ ਇੱਥੇ ਵੰਡੀਆਂ ਨੇ ਅਸੀਂ। ਤੁਸੀਂ ਇਹ ਬਹੁਤ ਵੱਡੀ ਖੇਚਲਾ ਕਰ ਰਹੇ ਹੋ, ਇਹ ਊਂ ਹੀ ਨਹੀਂ ਹੈਗਾ। ਕਣਕ ਲਿਆਉਣੀ ਸੌਖੀ ਹੈ, ਆਹ ਲਿਸਟ ਜਿਵੇਂ ਤੁਸੀਂ ਕਰ ਰਹੇ ਹੋ, ਇਹ ਕੰਮ ਔਖਾ ਹੈ। ਹਰਿਆਣੇ ਵਾਲੇ ਵੀਰਾਂ ਨੇ ਦੇਣੇ ਨੇ ਸੰਗਰੂਰ ਵਾਲਿਆਂ ਨੂੰ, ਉਹ ਕਿਹੜੀ ਟਰਾਲੀ ਚਲਾਉਣੇ ਨੇ, ਉਹ ਦੱਸੋ ਪ੍ਰਧਾਨ ਜੀ। ਆਹ ਟਰਾਲੀ ਆਈ ਖੜੀ ਆ ਉਹਨਾਂ ਦੇ ਹਰਿਆਣੇ ਵਾਲਿਆਂ ਦੀ।